ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ ਸਿਆਸੀ ਮਾਹਿਰ ਪ੍ਰੋਫੈਸਰ ਰਾਣਾ ਸਿੰਘ ਧਾਲੀਵਾਲ। ਧਾਲੀਵਾਲ ਸਾਹਿਬ, ਸਵਾਗਤ ਜੀ ਆਇਆਂ ਜੀ।
ਮਿਹਰਬਾਨੀ ਜੀ, ਤੁਹਾਡੇ ਨਾਲ ਤੁਸੀਂ ਰੂਬਰੂ ਕਰਾ ਰਹੇ ਹੋ ਸਰੋਤਿਆਂ ਦੇ ਅਤੇ ਜੁੜੇ ਹੋਏ ਸਾਰੇ ਸਰੋਤਿਆਂ ਨੂੰ ਸਤਿਕਾਰ ਪਿਆਰ ਸਹਿਤ ਸਤਿ ਸ੍ਰੀ ਅਕਾਲ ਜੀ।
ਜੀ ਧਾਲੀਵਾਲ ਸਾਹਿਬ, ਆਖਰ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਜਿਹੜਾ ਅਸਤੀਫਾ ਸੀ ਉਹ ਵਰਕਿੰਗ ਕਮੇਟੀ ਨੇ ਸਵੀਕਾਰ ਕੀਤਾ ਤੇ ਸੁਖਬੀਰ ਸਿੰਘ ਬਾਦਲ ਹੁਣ ਪ੍ਰਧਾਨ ਨਹੀਂ ਰਹੇ Shiromani Akali Dal ਦੇ। ਇੱਕ ਲੰਮਾ ਚੌੜਾ ਇਤਿਹਾਸ ਹੈ Shiromani Akali Dal ਦੇ ਨਾਲ ਚੱਲੇ ਆਉਂਦੇ ਬਾਦਲ ਪਰਿਵਾਰ ਦਾ। ਬਾਦਲ ਸਾਹਿਬ ਪੰਜ ਵਾਰ ਮੁੱਖ ਮੰਤਰੀ ਬਣੇ, ਪੰਦਰਾਂ ਸੋਲਾਂ ਸਾਲ ਉਹਨਾਂ ਨੇ ਰਾਜ ਕੀਤਾ। ਸੁਖਬੀਰ ਸਿੰਘ ਬਾਦਲ ਹੋਰੀ ਸੱਤ ਅੱਠ ਤੋਂ ਪ੍ਰਧਾਨ ਚਲੇ ਆਉਂਦੇ ਨੇ, ਡਿਪਟੀ ਸੀ ਐਮ ਰਹੇ, ਬਾਦਲ ਸਾਹਿਬ ਦੇ ਹੁੰਦਿਆਂ ਗ੍ਰਹਿ ਮੰਤਰੀ ਵੀ ਰਹੇ ਹੋ। ਇੱਕ ਵੱਡੇ ਅਸਰ ਰਸੂਖ ਦੇ ਨਾਲ Shiromani Akali Dal ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਰੀ ਵਿਚਰਦੇ ਰਹੇ। ਉਹਨਾਂ ਸਮਿਆਂ ਦੇ ਵਿੱਚ ਜਦੋਂ Shiromani Akali Dal ਆਪਣੇ ਸੱਤਾ ਦੇ ਸਿਖਰ ਦੇ ਉੱਪਰ ਸੀ, ਤਮਾਮ ਟਕਸਾਲਾਂ, ਡੇਰੇ, ਸਿੱਖ ਸੰਸਥਾਵਾਂ, ਉਹ ਲੋਕ ਜਿਹੜੇ ਧਾਰਮਿਕ ਹਸਤੀਆਂ ਵਾਲੀ ਗਿਣਤੀ ਦੇ ਵਿੱਚ ਆਉਂਦੇ ਨੇ, ਉਹ ਨਾਲ ਸੀ। ਤੇ ਅੱਜ ਸਮਾਂ ਇਹੋ ਜਿਹਾ ਆਇਆ ਕਿ ਧਾਰਮਿਕ ਸ਼ਖਸੀਅਤਾਂ ਤੇ ਪੰਥ ਜਿਹੜੇ ਆਪਣੇ ਆਪ ਨੂੰ ਦੱਸਦੇ ਨੇ ਕਿ ਅਸੀਂ ਪੰਥ ਦੀ ਗੱਲ ਕਰਦੇ ਹਾਂ, ਉਹ ਲੋਕ ਧਾਲੀਵਾਲ ਸਾਹਿਬ ਪਿੱਛੇ ਹਟ ਗਏ ਤੇ ਸੁਖਬੀਰ ਸਿੰਘ ਬਾਦਲ ਹੋਰੀ ਇਕੱਲੇ ਪੈਂਦੇ ਜਾਪ ਰਹੇ ਨੇ ਇਸ ਵੇਲੇ। ਠੀਕ ਹੈ, ਆਪਣਾ ਖੇਮਾ ਉਹਨਾਂ ਦੇ ਨਾਲ ਤੁਰ ਰਿਹਾ, ਪਰ ਅਸਤੀਫਾ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਲੈ ਲਿਆ। ਅਸੀਂ ਤੁਹਾਡੇ ਕੋਲੋਂ ਇਹ ਗੱਲ ਸਮਝਾਂਗੇ ਕਿ ਅੱਜ Shiromani Akali Dal ਦੇ ਪ੍ਰਧਾਨ ਜੇਕਰ ਸੁਖਬੀਰ ਸਿੰਘ ਬਾਦਲ ਨਹੀਂ ਹੈਗੇ ਤਾਂ ਕੀ Shiromani Akali Dal ਸੁਖਬੀਰ ਬਾਦਲ ਦੇ ਪ੍ਰਭਾਵ ਤੋਂ ਮੁਕਤ ਹੈ ਜਾਂ ਫਿਰ ਨਹੀਂ? ਜਿਹੜੇ ਫੈਸਲੇ Shiromani Akali Dal ਦੇ ਵਿੱਚ ਹੋਣਗੇ, ਭਰਤੀ ਹੋਊਗੀ, ਕਿਸ ਤਰੀਕੇ ਹੋਰ ਐਕਸ਼ਨ ਹੋਊਗੀ, ਸਤਾਈ ਵਾਲਾ ਸਮਾਂ ਨੇੜੇ ਆ ਰਿਹਾ, ਉਹਨੂੰ ਮੱਦੇਨਜ਼ਰ ਰੱਖਦਿਆਂ ਸਿਆਸੀ ਤੌਰ ਦੇ ਉੱਪਰ ਜਿਹੜੇ ਕਦਮ ਹੋਣਗੇ, ਕੀ ਉਹ ਸੁਖਬੀਰ ਸਿੰਘ ਬਾਦਲ ਦੇ ਪ੍ਰਭਾਵ ਤੋਂ ਮੁਕਤ ਹੋਣਗੇ ਜਾਂ ਫਿਰ ਉਹਨਾਂ ਦੀ ਦੇਖ ਰੇਖ ਹੀ ਹੇਠਾਂ ਹੋਣਗੇ? ਇਹ ਵੀ ਅੱਜ ਦੇ ਸਮੇਂ ਦੇ ਵਿੱਚ ਇੱਕ ਵੱਡੀ ਗੱਲ ਹੈ। ਦੂਜਾ, ਜੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਹੁਣ ਅਸਤੀਫਾ ਦਿੱਤਾ, ਏ ਬੀ ਸੀ ਡੀ ਕਿਸੇ ਨੂੰ ਵੀ ਇਸ ਵੇਲੇ ਪਾਰਟੀ ਪ੍ਰੈਜ਼ੀਡੈਂਟ ਲਾਇਆ ਜਾਂਦਾ ਤਾਂ ਉਹ ਕਿੰਨਾ ਕੁ ਮਤਲਬ ਰਿਵਾਈਵ ਤੇ ਸਰਵਾਈਵ ਹੋਊਗਾ Akali-Dal ਸੁਖਬੀਰ ਹੋਰਾਂ ਦੇ ਪਿੱਛੇ ਹਟਣ ਦੇ ਕਰਕੇ? ਤੁਸੀਂ Akali-Dal ਦੇ ਇਤਿਹਾਸ ਨੂੰ ਲੰਮੇ ਸਮੇਂ ਤੋਂ ਦੇਖਦੇ ਆ ਰਹੇ ਹੋ, ਪੜ੍ਹਦੇ ਆ ਰਹੇ ਹੋ, ਸੁਣਦੇ ਆ ਰਹੇ ਹੋ, ਬੜਾ ਕੁਝ ਤੁਹਾਡੀ ਅੱਖਾਂ ਦੇ ਸਾਹਮਣੇ ਵਾਪਰਿਆ Shiromani Akali Dal ਦੇ ਵਿੱਚ। ਤੇ ਹੁਣ ਤੁਸੀਂ ਕਿਵੇਂ ਸਮਝਦੇ ਹੋ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਹੁਣ ਪਿੱਛੇ ਹਟਣ ਦੇ ਨਾਲ Akali-Dal ਕਿੱਥੇ ਖੜਾ, ਜਾਂ ਫਿਰ ਸਿਰਫ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ, ਅਸਰ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਓਨਾ ਹੀ ਹੈ? ਇੱਕ ਗੱਲ ਨਾਲ ਇਹ ਵੀ ਐਡ ਕਰ ਦਿਓ ਕਿ ਜੇ ਅਸਤੀਫਾ ਦੇਣਾ ਹੀ ਸੀ ਸੁਖਬੀਰ ਸਿੰਘ ਬਾਦਲ ਨੇ, ਹਾਲਾਂਕਿ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਸੀ, ਤਾਂ ਫਿਰ ਜਿਉਂ-ਜਿਉਂ ਕੰਮ ਡਿਲੇ ਕਰੀ ਗਏ, ਭਾਵੇਂ ਟੈਕਨੀਕਲੀ ਗੱਲ ਰੱਖੀ ਸੀ ਕਿ ਪਾਰਟੀ ਸਾਡੀ ਡੀ ਰਜਿਸਟਰਡ ਹੋ ਸਕਦੀ ਹੈ, ਜਿਉਂ-ਜਿਉਂ ਦਿਨ ਲੰਘੀ ਗਏ ਕਿ ਉਹਦੇ ਨਾਲ ਸੁਖਬੀਰ ਸਿੰਘ ਬਾਦਲ ਦੇ ਨਿੱਜੀ ਅਕਸ ਨੂੰ ਇੱਕ ਢਾਹ ਲੱਗੀ ਹੈ, ਨਿੱਜੀ ਅਕਸ ਉਹ ਕਿ ਹੁਕਮ ਨਹੀਂ ਮੰਨਦੇ ਜਥੇਦਾਰਾਂ ਦਾ, ਇਹ ਗੱਲ ਵੀ ਚੱਲੀ। ਕਿਵੇਂ ਵੇਖ ਰਹੇ ਹੋ ਧਾਲੀਵਾਲ ਸਾਹਿਬ ਸਾਰੀ ਗੱਲ ਜੀ?
ਅ ਬੜਾ ਪੰਜਾਬੀ ਦੇ ਵਿੱਚ ਇੱਕ ਮਸ਼ਹੂਰ ਅਖਾਣ ਹੈ, ਅ ਮੈਨੂੰ ਆਪਦੇ ਆਪ ਨੂੰ ਇਹ ਲੱਗ ਰਿਹਾ ਹੈ ਕਿ ਇਹ ਬੜੀ ਬਦਕਿਸਮਤੀ ਦੀ ਗੱਲ ਹੈ ਕਿ ਉੱਦਾਂ ਦਾ ਅਖਾਣ ਐਦਾਂ ਦੀਆਂ ਸਿਰਮੌਰ ਜਥੇਬੰਦੀਆਂ ਦੇ ਸੰਦਰਭ ਵਿੱਚ ਜਦੋਂ ਵਰਤਦੇ ਆ, ਆਪਦੇ ਆਪ ਨੂੰ ਵੀ ਇਹ ਲੱਗਦਾ ਵੀ ਆਪਦੇ ਆਪ ਨੂੰ ਇਹ ਲੱਗਦਾ ਕਿ ਮੈਂ ਹਲਕਾ ਵਿਅਕਤੀ ਹਾਂ। Shiromani Akali Dal ਬਹੁਤ ਮਹਾਨ ਪਾਰਟੀ ਰਹੀ ਹੈ, ਪਰੰਤੂ ਅੱਜ ਵੀ ਮਹਾਨ ਹੈ, ਅੱਗੇ ਨੂੰ ਵੀ ਮਹਾਨ ਰਹੂਗੀ, ਕਿਉਂਕਿ ਜਿਹੜੀਆਂ ਪਾਰਟੀਆਂ ਹੁੰਦੀਆਂ ਨੇ ਨਾ, ਪਾਰਟੀਆਂ ਕਿਸੇ ਸਿਧਾਂਤ ਤੇ ਬੇਸਡ ਹੁੰਦੀਆਂ ਨੇ। ਮਹਾਨ ਜਿਹੜਾ ਸਿਧਾਂਤ ਹੁੰਦਾ ਹੈ, ਇਸ ਕਰਕੇ ਪਾਰਟੀਆਂ ਬਾਰੇ ਕੁਝ ਕਹਿ ਦੇਣਾ ਉਹ ਵੱਖਰੀ ਗੱਲ ਹੈ। ਹਾਂ, ਵੱਖ-ਵੱਖ ਸਮੇਂ ਤੇ ਪਾਰਟੀਆਂ ਦੀ ਲੀਡਰਸ਼ਿਪ ਕਿਹਦੇ ਹੱਥ 'ਚ ਆਉਂਦੀ ਹੈ, ਉਹਦਾ ਲੀਡਰ ਕੌਣ ਹੁੰਦਾ ਹੈ, ਉਹ ਜਿਹੜੇ ਸਿਧਾਂਤ ਲਈ ਪਾਰਟੀ ਬਣੀ ਹੈ ਉਸ ਨੂੰ ਕਿੰਨਾ ਨਤਮਸਤਕ ਹੈ, ਜਾਂ ਨਵੇਂ ਸੰਦਰਭ ਦੇ ਵਿੱਚ ਜੇ ਕੋਈ ਸਿਧਾਂਤ ਦੇ ਵਿੱਚ ਤਬਦੀਲੀ ਕੀਤੀ ਜਾਂਦੀ ਹੈ, ਉਹ ਸਿਧਾਂਤ ਹੈ ਜਿਹੜਾ ਉਹ ਨਵੇਂ ਸਮੇਂ ਦੇ ਵਿੱਚ ਕਿੰਨਾ ਸਾਰਥਕ ਹੈ, ਇਹਦਾ ਵਿਚਾਰ ਵਟਾਂਦਰਾ ਕਰਕੇ ਸਿਧਾਂਤ ਤੋਂ ਥੋੜਾ ਥੋੜਾ ਬਹੁਤਾ ਜਿਹੜਾ ਆਪਾਂ ਕਹਿੰਦੇ ਆ ਰਸਤਾ ਉਰਾਂ ਪਰਾਂ ਜਿਹੜਾ ਨਿਯਤ ਕੀਤਾ ਜਾਂਦਾ ਹੈ ਜਾਂ ਆਪਣੀ ਮਰਜ਼ੀ ਅਨੁਸਾਰ ਕੀਤਾ ਜਾਂਦਾ ਹੈ। ਕੁੱਲ ਮਿਲਾ ਕੇ ਤਾਂ ਇਹ ਹੈ ਭੰਗੂ ਸਾਹਿਬ ਕਿ ਜਿਹੜੀ ਗਿਰਾਵਟ ਹੈ ਪੋਲਿਟਿਕਸ ਦੇ ਵਿੱਚ, ਰਾਜਨੀਤੀ 'ਚ, ਉਹ ਦੁਨੀਆ ਭਰ 'ਚ ਹੀ ਆਈ ਹੈ, ਹਿੰਦੁਸਤਾਨ 'ਚ ਵੀ ਆਈ ਹੈ। ਪਰੰਤੂ ਜਿਹੜੀਆਂ ਪਾਰਟੀਆਂ ਦੇ ਸਿਧਾਂਤ ਬਹੁਤ ਵੱਡੇ ਸੀ, ਜਿਨ੍ਹਾਂ ਚੋਂ Shiromani Akali Dal ਸਿਰਮੌਰ ਹੈ, ਉਹ ਮੂਹਰਲੀਆਂ ਪਾਰਟੀਆਂ 'ਚ ਜਿਹੜੀ ਕਿਸੇ ਸਿਧਾਂਤ ਤੇ ਬਣੀ ਸੀ। ਜੇ ਆਪਾਂ ਯਾਦ ਕਰੀਏ, ਮੇਰਾ ਖਿਆਲ ਹੈ ਸਰੋਤੇ ਵਿਚਾਰੇ ਸ਼ਾਇਦ ਭੁੱਲ ਗਏ ਹੋਣ ਇਹ ਗੱਲ, ਜਦੋਂ Shiromani Akali Dal ਬਣਿਆ ਸੀ, ਜਿਹਨੂੰ ਆਪਾਂ Akali-Dal ਉੱਨੀ ਸੌ ਵੀਹ ਕਹਿੰਦੇ ਆ, ਉਹ Akali-Dal ਰਾਜਨੀਤੀ ਸੱਤਾ ਲਈ ਨਹੀਂ ਸੀ ਬਣਿਆ, ਉਹ ਸ਼੍ਰੋਮਣੀ ਕਮੇਟੀ ਦੀ ਇੱਕ ਸਪੋਰਟਿੰਗ ਆਰਗੇਨਾਈਜੇਸ਼ਨ ਸੀ, ਜਿਹਦਾ ਮੰਤਵ ਸੀ ਕਿ ਸਿੱਖ ਸਿਧਾਂਤਾਂ ਤੇ ਪਹਿਰਾ ਦੇ ਕੇ ਸਿੱਖ ਸਿਧਾਂਤਾਂ ਨੂੰ, ਸਿੱਖ ਸੋਚ ਨੂੰ, ਸਿੱਖ ਫਿਲਾਸਫੀ ਨੂੰ ਅੱਗੇ ਤੋਰਨਾ ਹੈ। ਤੇ ਅੱਜ ਵੀ ਜੇਕਰ Shiromani Akali Dal ਦੇ ਸੰਵਿਧਾਨ ਦੇ ਮੁੱਖ ਮੰਤਵ, ਜਿਹੜਾ ਪਹਿਲਾ ਮੰਤਵ ਪੜ੍ਹੀਏ, ਉਹ ਪਹਿਲੇ ਮੰਤਵ ਜੀ ਅੱਜ ਵੀ ਉਹੀ ਕੁਝ ਡਿਫਾਈਨਡ ਹੈ ਕਿ ਸਿੱਖੀ ਸੋਚ ਨੂੰ, ਸਿੱਖ ਫਿਲਾਸਫੀ ਨੂੰ ਅੱਗੇ ਵਧਾਵਾਂਗੇ ਤੇ ਇਹਨੂੰ ਅੱਗੇ ਲੈ ਕੇ ਜਾਵਾਂਗੇ। ਤੇ ਜਦੋਂ Akali-Dal ਸੱਤਾ ਵਿੱਚ ਉੱਨੀ ਸੌ ਸੰਤਾਲੀ ਤੋਂ ਬਾਅਦ ਹੀ ਸੱਤਾ ਸੱਤਾ ਤਾਂ ਸ਼ੁਰੂ ਹੋਈ ਨਾ, ਜੇ ਉੱਨੀ ਸੌ ਉੱਨੀ ਸੌ ਕਿੱਥੇ ਉੱਨੀ ਸੌ ਵੀਹ ਤੇ ਕਿੱਥੇ ਉੱਨੀ ਸੌ ਸੰਤਾਲੀ, ਵੀਹ ਸਾਲ ਬਾਅਦ ਕਿਤੇ ਇਹਦੇ ਬਾਰੇ ਸੋਚਿਆ ਗਿਆ, ਤੇ ਉਹ ਜਿਹੜੀ ਸੱਤਾ ਪ੍ਰਾਪਤੀ ਸੀ ਉਹ ਵੀ ਸਿੱਖੀ ਸਿਧਾਂਤਾਂ ਵਾਲੀ ਸੀ।
ਅਤੇ Akali-Dal ਦਾ ਜਿਹੜਾ ਪ੍ਰਧਾਨ ਬਣਦਾ ਰਿਹਾ ਕੋਈ ਵੀ, ਉਹਦੀ ਦਿੱਖ ਅਕਾਲੀਆਂ ਵਾਲੀ ਸੀ, ਸਿੱਖੀ ਪ੍ਰਭਾਵ ਵਾਲੀ ਸੀ, ਵੱਡੇ ਸ੍ਰੀ ਸਾਹਿਬ ਵਾਲੀ ਸੀ, ਤੇ ਉਹਨਾਂ ਚੋਂ ਸਮਿਆਂ-ਸਮਿਆਂ ਤੇ Akali-Dal ਦੇ ਜਿਹੜੇ ਪ੍ਰਧਾਨ ਰਹੇ ਉਹ ਬਹੁਤ ਵੱਡੇ ਅਹੁਦਿਆਂ ਤੇ ਨਹੀਂ ਪਹੁੰਚੇ। ਉਹਨਾਂ ਚੋਂ ਪਹਿਲੀ ਵਾਰ ਪ੍ਰਧਾਨ ਬਣ ਕੇ ਸੁਰਜੀਤ ਸਿੰਘ ਬਰਨਾਲਾ ਮੁੱਖ ਮੰਤਰੀ ਬਣੇ, ਦੂਜੀ ਵਾਰ ਸਰਦਾਰ ਪ੍ਰਕਾਸ਼ ਸਿੰਘ ਨੇ ਪ੍ਰਧਾਨਗੀ ਹਥਿਆਈ ਤੇ ਉਹ ਮੁੱਖ ਮੰਤਰੀ ਬਣੇ। ਪਹਿਲਾਂ ਇਸ ਤਰ੍ਹਾਂ Akali-Dal ਦੇ ਪ੍ਰਧਾਨ ਬਹੁਤ ਦਮਦਾਰ ਵਿਅਕਤੀ ਰਹੇ ਨੇ। ਜੇ ਪੁਰਾਣਾ ਇਤਿਹਾਸ ਫਰੋਲੀਏ, ਬਹੁਤ ਵੱਡੇ ਵੱਡੇ ਜਰਨੈਲ Akali-Dal ਦੇ ਪ੍ਰਧਾਨ ਰਹੇ ਨੇ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਪਰੰਤੂ ਹੁਣ ਆਪਾਂ ਸਮੇਂ ਦੇ ਸੰਦਰਭ 'ਚ ਹੀ ਗੱਲ ਕਰਾਂਗੇ। ਉਹਦੇ ਵਿੱਚ ਇਹ ਹੈ ਕਿ ਪੰਜਾਬੀ 'ਚ ਇੱਕ ਕਹਾਵਤ ਹੈ, ਕਹਿੰਦਾ ਦੁੱਧ ਦਿੱਤਾ ਪਰ ਮੀਂਗਣਾ ਘੋਲ ਕੇ। ਹੁਣ ਇਹ ਹੈ ਵੀ ਜੇਕਰ ਸੁਖਬੀਰ ਬਾਦਲ ਜਾਂ Shiromani Akali Dal ਬਾਦਲ ਸਮਰਪਿਤ ਹੈ ਅਕਾਲ ਤਖਤ ਵਰਗੀ ਵੱਡੀ ਸੰਸਥਾ ਨੂੰ ਤੇ ਅਕਾਲ ਤਖਤ ਦੇ ਸਿਧਾਂਤ ਨੂੰ, ਸਮਰਪਿਤ ਦਾ ਮਤਲਬ ਇਹ ਹੁੰਦਾ ਹੈ ਕਿ ਪੂਰੀ ਤਰ੍ਹਾਂ ਸਮਰਪਿਤ, ਕਿ ਕੋਈ ਆਨਾਕਾਨੀ ਨਹੀਂ। ਪਰੰਤੂ ਇਹਨਾਂ ਨੇ ਇਸ ਤਰ੍ਹਾਂ ਦਾ ਇੰਪ੍ਰੈਸ਼ਨ ਦਿੱਤਾ ਕਿ ਉਹ ਕੋਈ ਨਾ ਕੋਈ ਬਹਾਨਾ ਲੱਭ ਕੇ ਉਸ ਸਿਧਾਂਤ ਦੇ ਨਾਲ ਅੜਨਾ ਚਾਹੁੰਦੇ ਨੇ, ਉਸ ਸਿਧਾਂਤ ਤੋਂ ਭੱਜਣਾ ਚਾਹੁੰਦੇ ਨੇ। ਮਤਲਬ ਉਹਨਾਂ ਨੇ ਦੋਵੇਂ ਹੀ ਜਿਹੜੇ ਯਤਨ ਨੇ ਕਿ ਜਾਂ ਤੇ ਆਪਾਂ ਸਿਧਾਂਤ ਨੂੰ ਭਜਾ ਦਈਏ, Akali-Dal ਤੇ ਕਬਜ਼ਾ ਕਰ ਲਈਏ ਤੇ ਅਸੀਂ ਕਹੀਏ ਵੀ ਸਿਧਾਂਤ ਸਿਧੂੰਤ ਦਾ ਕੋਈ ਮਤਲਬ ਨਹੀਂ, ਇਹ ਸਿਧਾਂਤ ਹੈ ਜਿਹੜਾ ਸੰਵਿਧਾਨ ਨਾਲ ਮੈਚ ਨਹੀਂ ਖਾਂਦਾ ਹਿੰਦੁਸਤਾਨ ਦੇ ਨਾਲ, ਇਹ ਸੰਵਿਧਾਨ ਹੈ ਜਿਹੜਾ ਇਹ ਚੋਣ ਕਮਿਸ਼ਨ ਦੇ ਐਲਾਨ ਮੁਤਾਬਕ ਉਹਦੇ ਨਿਯਮਾਂ ਮੁਤਾਬਕ ਮੈਚ ਨਹੀਂ ਕਰਦਾ, ਇਸ ਕਰਕੇ ਸਾਡਾ ਤੋੜ ਵਿਛੋੜਾ ਤੋਂ ਨਾ ਤਾਂ ਉਹ ਕਰ ਸਕੇ ਨੇ ਤੇ ਤੇ ਨਾ ਹੀ ਆਪ ਜਿਹੜਾ ਸਿਧਾਂਤ ਨੂੰ ਤਿਲਾਂਜਲੀ ਦੇ ਸਕਦੇ ਨੇ, ਜਾਂ ਫਿਰ ਆਪ ਹੀ ਛੱਡ ਦਿੰਦੇ ਵੀ ਨਹੀਂ ਹੁਣ ਅਸੀਂ ਅਕਾਲ ਤਖਤ ਮੁਤਾਬਕ ਨਹੀਂ ਚੱਲ ਸਕਦੇ, ਨਵੇਂ ਸਮੇਂ 'ਚ ਅਸੀਂ ਇਸ ਸਿਧਾਂਤ ਨੂੰ ਛੱਡ ਕੇ ਇੱਧਰ ਚੱਲੇ ਆ।
ਜੀ
ਨਾ ਸਿਧਾਂਤ ਤੋਂ ਆਪਣੇ ਆਪ ਨੂੰ ਮੁਕਤ ਕਰਾ ਸਕੇ ਨੇ ਤੇ ਨਾ ਆਪ ਸਿਧਾਂਤ ਤੋਂ ਭੱਜ ਸਕੇ ਨੇ ਤੇ ਨਾ ਹੀ ਉਹਨੂੰ ਮੰਨ ਸਕੇ ਨੇ। ਤਿੰਨੋਂ ਅਵਸਥਾ ਦੇ ਵਿੱਚ ਕਿਤੇ ਵੀ ਖੜੇ ਸਟੈਂਡ ਨਹੀਂ ਨਜ਼ਰ ਨਹੀਂ ਆਉਂਦੇ। ਹਾਂ, Akali-Dal ਇਸ ਸਮੇਂ 'ਚ ਬਹੁਤ ਕਮਜ਼ੋਰ ਹੋਇਆ ਹੋਇਆ ਹੈ, ਪਰੰਤੂ ਮੈਨੂੰ ਇਹ ਲੱਗ ਰਿਹਾ ਵੀ ਜਿਹੜੀ ਗਲਤੀ ਲੱਗੀ ਹੈ, ਮੈਂ ਇਹਨੂੰ ਗਲਤੀ ਕਹੂੰਗਾ, ਉਹਨਾਂ ਦੇ ਪੱਖ ਤੋਂ ਸ਼ਾਇਦ ਗਲਤੀ ਨਾ ਹੋਵੇ। ਮਤਲਬ ਜਿਹੜੀ ਉਹਨਾਂ ਨੇ, ਦੇਖੋ ਕੋਈ ਪੋਲੀਟੀਕਲ ਲੀਡਰ ਕਮਲਾ ਨਹੀਂ ਹੁੰਦਾ, ਕੋਈ ਮੂਰਖ ਨਹੀਂ ਹੁੰਦਾ, ਉਹਨਾਂ ਨੇ ਆਪਣੀ ਗਿਣਤੀ ਮਿਣਤੀ ਕਰਨੀ ਹੁੰਦੀ ਹੈ। ਉਹ ਗਿਣਤੀ ਮਿਣਤੀ 'ਚ ਕਈ ਵਾਰੀ ਤੁਹਾਨੂੰ ਵੀ ਗਲਤੀ ਲੱਗ ਸਕਦੀ ਹੈ, ਮੈਨੂੰ ਵੀ ਲੱਗ ਸਕਦੀ ਹੈ, ਹੋਰ ਕਿਸੇ ਨੂੰ ਵੀ ਲੱਗ ਸਕਦੀ ਹੈ। ਜਿਵੇਂ ਸਿੱਖ ਸਿਧਾਂਤਾਂ ਨੂੰ ਦੇਖਦੇ ਹੋਏ ਇਹ ਬਹੁਤ ਔਖਾ ਹੈ ਕਹਿਣਾ ਕਿ ਕੋਈ ਸਿੱਖ ਲੀਡਰ, ਕੋਈ ਅਕਾਲੀ ਲੀਡਰ ਅਕਾਲ ਤਖਤ ਤੋਂ ਬਾਗੀ ਹੋ ਸਕਦਾ ਹੈ। ਇਸ ਕਰਕੇ ਹਰ ਇੱਕ ਵਿਦਵਾਨ ਨੂੰ ਇਹ ਲੱਗਦਾ ਸੀ ਵੀ ਕਿਸੇ ਵੀ ਕੀਮਤ ਤੇ Akali-Dal ਦਾ ਪ੍ਰਧਾਨ ਜਾਂ Akali-Dal ਦੇ ਨੇਤਾ ਇਸ ਤੋਂ ਬਾਗੀ ਨਹੀਂ ਹੋ ਸਕਦੇ। ਪਰੰਤੂ ਆਨਾਕਾਨੀ ਕਰਦੇ ਸਾਰੇ ਦਿਖਾਈ ਦਿੱਤੇ ਜਿਹੜੇ ਇਸ Akali-Dal ਦੇ ਲੀਡਰ ਨੇ। ਉਹ ਮਤਲਬ ਹੋਰ ਕੀ ਕਹੀਏ ਉਹਨਾਂ ਨੂੰ, ਬਾਗੀਓ ਕਹੀਏ ਜਾਂ ਪੂਰੀ ਤਰ੍ਹਾਂ ਬਾਗੀ ਨਾ ਕਹੋ, ਆਨਾਕਾਨੀ ਕਰਦੇ ਦਿਖਾਈ ਦਿੱਤੇ। ਉਹ ਕਹਿੰਦੇ ਜੀ ਜੇ ਪ੍ਰਧਾਨ ਜੀ ਅਸਤੀਫਾ ਦੇਣਗੇ ਅਸੀਂ ਵੀ ਅਸਤੀਫਾ ਦੇਵਾਂਗੇ। ਇਹ ਗੱਲ ਸਾਰੀ ਅਕਾਲ ਤਖਤ ਦੇ ਜੋ ਕੁਝ ਉੱਭਰਿਆ ਉਸ ਸੀਨ ਤੇ ਉਸ ਤੋਂ ਪਹਿਲਾਂ ਦੀ ਗੱਲ ਹੈ। ਪਰੰਤੂ ਮੂੰਹ ਨੂੰ ਮਿੱਟੀ ਮਲਣ ਦਾ ਕੋਈ ਲੈਵਲ ਨਹੀਂ ਹੈਗਾ। ਉਹਨਾਂ ਦੇ ਸਪੋਕਸਪਰਸਨ ਨੇ ਆ ਕੇ ਕਹਿੰਦਾ ਵੀ ਨਹੀਂ ਨਹੀਂ ਜੀ ਅਸਤੀਫੇ ਦਾ ਅਸੀਂ ਤਾਂ ਮਨਜ਼ੂਰ ਹੀ ਨਹੀਂ ਕੀਤੇ ਸੀ, ਉਹ ਤਾਂ ਅਸਤੀਫੇ ਏਦਾਂ ਹੀ ਸੀ। ਮਤਲਬ ਇਹ ਗੱਲ 'ਚ ਜਥੇਦਾਰ ਜੀਆਂ ਨੂੰ ਵੀ ਅੱਜ ਇਹ ਕਹਿਣਾ ਪਿਆ ਵੀ ਭਾਈ ਪਾਰਟੀ ਉਹਨਾਂ ਦੀ ਇਹ ਕਹਿੰਦੀ ਹੈ, ਉਹਨਾਂ ਨੇ ਆਪਣੇ ਵੱਲੋਂ ਕੋਈ ਸ਼ਬਦ ਨਹੀਂ ਜੋੜਿਆ।
ਹੂੰ ਜੀ ਜੀ
ਉਹਨਾਂ ਨੇ ਕਿਹਾ ਵੀ ਉਹਨਾਂ ਨੇ ਇਹ ਸਪਸ਼ਟੀਕਰਨ ਦਿੱਤਾ ਕਿ ਉਹ ਅਸਤੀਫੇ ਤਾਂ ਅਸੀਂ ਮਨਜ਼ੂਰ ਹੀ ਨਹੀਂ ਸੀ ਜੀ ਕੀਤੇ।
ਜੀ
ਮਤਲਬ ਜਥੇਦਾਰ ਜੀ ਜਿਹੜੇ ਅਕਾਲ ਤਖਤ ਦੇ ਜਥੇਦਾਰ ਨੇ ਉਹ ਹਾਲੇ ਵੀ ਬਹੁਤ ਬੋਚ ਬੋਚ ਕੇ ਪੈਰ ਧਰ ਰਹੇ ਨੇ।
ਜੀ
ਅੱਛਾ, ਉਹਨਾਂ ਦੇ ਬੋਚ ਬੋਚ ਕੇ ਪੈਰ ਧਰਨ ਨਾਲ ਹਾਲੇ ਵੀ Akali-Dal ਨੂੰ ਇੱਕ ਪੋਜੀਸ਼ਨ ਮਿਲ ਰਹੀ ਹੈ ਆਪਦੇ ਆਪ ਨੂੰ ਸੁਧਾਰਨ ਦੀ। ਅੱਜ ਜਿਹੜਾ ਜਥੇਦਾਰ ਜੀਆਂ ਨੇ ਫੇਰ ਬਹੁਤ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਸੁਪਰਵਿਜ਼ਨ ਲਈ ਬਣਾਈ ਸੀ ਉਹ ਸਟੈਂਡ ਕਰਦੀ ਹੈ। ਇਹਨਾਂ ਨੇ ਆਪਦੇ ਆਪ ਨੂੰ ਬਿਲਕੁਲ ਸਪਸ਼ਟ ਨਹੀਂ ਕੀਤਾ ਕਿ ਉਹ ਕਮੇਟੀ ਸਟੈਂਡ ਕਰਦੀ ਹੈ ਜਾਂ ਨਹੀਂ ਕਰਦੀ। ਤੇ ਮਤਲਬ ਅਕਾਲ ਤਖਤ ਨਾਲ ਚਲਾਕੀਆਂ ਦੀ ਹੱਦ ਇਹ ਹੋਈ ਕਿ ਜਿਹੜੇ ਉਹ ਕਮੇਟੀ ਮੈਂਬਰ ਸੀ, ਜਿਹੜੇ ਉਹਨਾਂ ਨੂੰ ਲੱਗੇ ਵੀ ਇਹ ਤਾਂ ਸਾਨੂੰ ਬਿਲਕੁਲ ਸੂਟ ਹੀ ਨਹੀਂ ਕਰਦੇ, ਉਹਨਾਂ ਦਾ ਨਾਂ ਕਿਤੇ ਨਹੀਂ ਮੈਂਸ਼ਨ ਕੀਤਾ। ਪਰ ਫੇਰ ਵੀ ਜਿਹੜੇ ਇਹ ਲੱਗਦਾ ਸੀ ਕਿ ਸੂਟ ਕਰਨ ਜਾਂ ਨਾ ਕਰਨ ਦਾ ਰੌਲਾ ਨਹੀਂ, ਆਪਾਂ ਨੂੰ ਆਊਟ ਰਾਈਟਲੀ ਇਹਨਾਂ ਨੂੰ ਵਾਲ ਵਾਂਗੂ ਨਹੀਂ ਕੱਢ ਸਕਦੇ, ਉਹਨਾਂ ਨੂੰ ਮਤਲਬ ਲਵੇੜ ਤਵੇੜ ਕੇ ਜੇ ਉਰਾਂ ਪਰਾਂ ਕਰਤਾ, ਕੋਈ ਉਹ ਕਸ਼ਮੀਰ ਦੀ ਦੇਖਭਾਲ ਕਰੇਗਾ ਜੀ, ਇਹ ਇਸ ਇਹ ਰਾਜਸਥਾਨ ਦੀ ਕਰੇਗਾ, ਇਹ ਹਰਿਆਣੇ ਦੀ ਕਰੇਗਾ, ਐਦਾਂ ਚੰਡੀਗੜ੍ਹ ਦੀ ਕਰੇਗਾ ਕੋਈ, ਐਦਾਂ ਥੋੜਾ ਜਿਹਾ ਖਲਾਰਾ ਪਾ ਕੇ ਉਹਨਾਂ ਨੂੰ ਇਹ ਕਹਿ ਲਓ ਕਿ ਇੱਕ ਕਿਸਮ ਨਾਲ ਉਹਨਾਂ ਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਦੀ ਜਿਹੜਾ ਦਖਲ ਹੈ ਉਹ ਹੁਣ ਕੋਈ ਬਹੁਤ ਜ਼ਿਆਦਾ ਨਹੀਂ ਰਹੇਗਾ। ਔਰ ਸਾਫ਼ ਉਹਨਾਂ ਨੇ ਆਪਣੇ ਵੱਲੋਂ ਇਹ ਸੰਕੇਤ ਦਿੱਤਾ ਹੈ ਕਿ ਹੁਣ ਸਾਨੂੰ ਦੁਬਾਰਾ ਸੁਖਬੀਰ ਬਾਦਲ ਨੂੰ ਪ੍ਰਧਾਨ ਬਣਾਉਣ ਦੇ ਵਿੱਚ ਕਿਤੇ ਦਿੱਕਤ ਨਹੀਂ ਆਈ। ਤੇ ਮੈਨੂੰ ਆਪਦੇ ਆਪ 'ਚ ਇਹ ਗੱਲ ਬੜੀ ਹਾਸੋਹੀਣੀ ਲੱਗੀ, ਇਹ ਕਿਹਨੂੰ ਸਮਝਾ ਰਹੇ ਸੀ ਉਹਨਾਂ ਦੇ ਸਪੋਕਸਪਰਸਨ ਬਾਰ-ਬਾਰ ਇਹ ਕਹਿ ਕੇ ਜਿਹੜੇ ਨੇਤਾਵਾਂ ਦਾ, ਦੇਖੋ ਮੈਂ ਨਹੀਂ ਕਹਿੰਦਾ ਹਰ ਸੰਸਥਾ 'ਚ ਕੁਝ ਨੇਤਾ ਵੱਡੇ ਹੁੰਦੇ ਨੇ, ਕੁਝ ਛੋਟੇ ਹੁੰਦੇ ਨੇ, ਮਤਲਬ ਹਰ ਜ਼ਿਲ੍ਹੇ ਦੇ ਵਿੱਚ ਨਾਂ ਲੈ ਕੇ ਵੀ ਇਹਦੇ ਸਾਡੇ ਬੜੇ ਪੁਰਾਣੇ ਜਰਨੈਲ ਆ ਜਿਹੜੇ ਕਰਤਾ ਧਰਤਾ ਹੋਣਗੇ ਤੇ ਉਹਨਾਂ ਨੂੰ ਬਹੁਤ ਸਹਿਯੋਗ ਦੇਣਗੇ ਬੜੇ ਸੀਨੀਅਰ ਲੀਡਰ, ਫੇਰ ਕਿਸੇ ਛੋਟੇ ਮੋਟੇ ਲੀਡਰ ਦਾ ਨਾਂ ਲੈ ਦਿੰਦੇ ਸੀ, ਜਿਹਦੇ ਵਿੱਚੋਂ ਸਾਫ਼ ਇਹ ਝਲਕ ਰਿਹਾ ਸੀ ਕਿ Akali-Dal ਕੋਲ ਇੰਨੇ ਲੀਡਰ ਹੀ ਨਹੀਂ ਰਹੇ। ਅਤੇ ਦੂਸਰਾ ਇੰਪ੍ਰੈਸ਼ਨ ਇਹ ਰਿਹਾ, ਇਹਦਾ ਕਾਰਨ ਕੋਈ ਵੀ ਹੋਵੇ ਇਹ ਸਪਸ਼ਟ ਉਹ ਕਰ ਸਕਦੇ ਨੇ ਕਿ ਜਦੋਂ ਸਪੋਕਸਪਰਸਨ ਪ੍ਰੈਸ ਕਾਨਫਰੰਸ ਕਰਦੇ ਨੇ, ਉਹਨਾਂ ਨੂੰ ਆਪਣੇ ਆਲੇ ਦੁਆਲੇ ਦੋ ਲੀਡਰ ਬਿਠਾਉਣੇ ਪਏ, ਇੱਕ ਗਾਬੜੀਆ ਜੀ ਤੇ ਇੱਕ ਸੀਗੇ ਆਪਣੇ ਤੇ ਦੂਜੇ ਜਿਹੜੇ ਕੀ ਆ ਉਹਨਾਂ ਦਾ ਨਾਂ, ਰਣੀਕੇ ਜੀ,
ਗੁਲਜ਼ਾਰ ਸਿੰਘ ਰਣੀਕੇ।
ਦੋ ਗੁਲਜ਼ਾਰ ਸਿੰਘ ਰਣੀਕੇ, ਦੋ ਲੀਡਰਾਂ ਨੂੰ ਨਾਲ ਬਿਠਾਉਣਾ ਪਿਆ। ਉਹ ਇਸ ਕਰਕੇ ਬਿਠਾਉਣਾ ਪਿਆ ਕਿਉਂਕਿ ਕਿਸੇ ਨਾ ਕਿਸੇ ਵਜ੍ਹਾ ਨਾਲ ਕੱਲ ਦੀ ਸਰਗਰਮੀ ਚੋਂ ਧਾਮੀ ਸਾਹਿਬ ਤੇ ਭੂੰਦੜ ਸਾਹਿਬ ਕਿਤੇ ਦਿਖਾਈ ਨਹੀਂ ਸੀ ਦੇ ਰਹੇ। ਮੈਂ ਇਹਨੂੰ ਏਦਾਂ ਸਮਝਦਾ ਕਿ ਉਹ ਖਾਨਾ ਪੂਰਤੀ ਕਰਨੀ ਪਈ ਵੀ ਨਹੀਂ ਨਹੀਂ ਜੀ ਅਸੀਂ ਸਾਰੇ ਇਕੱਠੇ ਹੀ ਆ। ਮੈਨੂੰ ਨਹੀਂ ਪਤਾ, ਹੋ ਸਕਦਾ ਉਹ ਇਕੱਠੇ ਹੋਣ, ਹੋ ਸਕਦਾ।
ਇਹ ਤਾਂ ਗੱਲ ਵੀ ਜੀ ਜੀ ਇਹ ਤਾਂ ਗੱਲ ਰਹੀ ਵੀ ਵਿੱਚੋਂ ਪਾਰਟੀ ਤੋਂ ਥੋੜਾ ਜਿਹਾ ਕਿ ਧਾਮੀ ਸਾਹਿਬ ਵੀ ਥੋੜੇ ਜਿਹੇ ਨਾਰਾਜ਼ ਨੇ ਤੇ ਭੁੰਦੜ ਸਾਹਿਬ ਵੀ ਥੋੜੇ ਜਿਹੇ ਨਾਰਾਜ਼ ਨੇ, ਇਹ ਚਰਚਾਵਾਂ ਬਾਹਰ ਆਈਆਂ
ਦੇਖੋ ਭੰਗੂ ਸਾਹਿਬ, ਮੈਂ ਇਹ ਕਹਿਣਾ ਕਿ ਮੈਨੂੰ ਇਹਦੀ ਕੋਈ ਸੂਚਨਾ ਨਹੀਂ ਉਹ ਨਾਰਾਜ਼ ਨੇ ਜਾਂ ਨਹੀਂ, ਪਰੰਤੂ ਜੋ ਸੁਨੇਹਾ ਆ ਰਿਹਾ ਹੈ, ਸੁਨੇਹਾ ਕਲੀਅਰ ਕੱਟ ਇਹ ਆ ਰਿਹਾ ਹੈ ਕਿ ਉਹ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਨਾਲ ਪੂਰੀ ਤਰ੍ਹਾਂ ਸੁਰ ਚ ਸੁਰ ਨਹੀਂ ਮਿਲਾ ਰਹੇ। ਚਾਹੇ ਉਹ ਇਹਨਾਂ ਨੂੰ ਇਹ ਕਹਿ ਰਹੇ ਹੋਣ ਵੀ ਤੁਸੀਂ ਇੰਨੇ ਭਗੌੜੇ ਨਾ ਹੋ, ਚਾਹੇ ਉਹ ਇਹ ਕਹਿ ਰਹੇ ਹੋਣ, ਕਿਉਂਕਿ ਉਹ ਬੰਦੇ ਉਮਰ 'ਚ ਇਹਨਾਂ ਤੋਂ ਵੱਡੇ ਨੇ ਤੇ ਸਿੱਖ ਸਿਧਾਂਤਾਂ ਦੇ ਨੇੜੇ ਨੇ ਇਹਨਾਂ ਨਾਲੋਂ ਜ਼ਿਆਦਾ, ਕਿਉਂਕਿ ਇਹ ਤਾਂ ਸਿੱਖ ਸਿਧਾਂਤਾਂ ਬਾਰੇ ਜਾਣਦੇ ਨਹੀਂ ਨਾ। ਇਹ ਤਾਂ ਦੋ ਐਡੀਆਂ ਵੱਡੀਆਂ ਗਲਤੀਆਂ ਉਸ ਦਿਨ ਜਿਹੜੀ ਉਹ ਸ਼ਾਇਦ ਅਹ ਬਰਕੰਦੀ ਸੀ ਉਹਨਾਂ ਦਾ ਨਾਂ ਜਾਂ ਕੀ ਸੀ, ਜਿਨ੍ਹਾਂ ਦੇ ਘਰ ਕਾਨਫਰੰਸ ਕੀਤੀ ਇਹਨਾਂ ਨੇ ਮਾਘੀ ਮੇਲੇ ਤੇ,
ਜੀ, ਰੋਜ਼ੀ ਬਰਕੰਦੀ।
ਉੱਥੇ ਜਿਹੜੇ ਦੋ ਦੋ ਸੈਂਟੈਂਸ ਇਹਨਾਂ ਨੇ ਬੋਲੇ, ਇੱਕ ਤਾਂ ਇਹ ਕਿ ਜਿਹੜੇ ਤੁਹਾਡੇ ਵੱਡੇ ਕੋਟ ਪਾਏ ਨੇ ਇਹ ਸਾਰੇ ਬਾਪੂ ਬਾਦਲ ਦੀ ਕਿਰਪਾ ਨਾਲ ਪਾਏ ਨੇ। ਮਤਲਬ ਇਹ ਇਹ ਗੱਲ ਭੁੱਲ ਹੀ ਗਏ ਵੀ ਜਿਹੜੀ ਕਿਰਪਾ ਹੈ ਭਾਈ ਉਹ ਗੁਰੂ ਸਾਹਿਬ ਦੀ ਹੈ ਤੁਹਾਡੇ ਤੇ, ਮਤਲਬ ਬਾਦਲਾਂ ਦੀ ਕਿਰਪਾ ਨਾਲ ਨਹੀਂ ਕਦੇ ਗੁਰਦੁਆਰੇ ਚੱਲਦੇ, ਬਾਦਲਾਂ ਦੀ ਕਿਰਪਾ ਨਾਲ Shiromani Akali Dal ਨਹੀਂ ਚੱਲਦਾ। ਇਹ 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 ਹਾਲੇ ਵੀ ਭਰਮ ਪਾਲ ਰਹੇ ਨੇ। ਦੂਜਾ ਕਿ ਜੀ ਮੱਥਾ ਟੇਕਣ ਬਾਅਦ ਚ ਚਲੇ ਜਾਇਓ, ਪਹਿਲਾਂ ਕਾਨਫਰੰਸ ਚ ਆ ਜਾਇਓ। ਹੁਣ ਇੱਥੋਂ ਅੰਦਾਜ਼ਾ ਇਹ ਲੱਗਦਾ ਹੈ ਕਿ ਇਹ ਸਿੱਖੀ ਸਿਧਾਂਤਾਂ ਨੂੰ ਨਾ ਇਹ ਸਮਝਦੇ ਨੇ, ਨਾ ਇਹਨਾਂ ਨੇ ਕਦੇ ਹੰਢਾਏ ਨੇ, ਤੇ ਨਾ ਇਹਨਾਂ ਦੀ ਸਮਾਜਿਕ ਤੌਰ ਤੇ ਇਹਨਾਂ ਨੂੰ ਕੀਮਤ ਦਾ ਪਤਾ ਹੈ ਕਿ ਸਿੱਖੀ ਨਾਲ ਜਿਹੜੇ ਲੋਕ ਪਰਿਵਾਰ ਜੁੜੇ ਹੋਏ ਨੇ ਕਿ ਉਹਨਾਂ ਦੇ ਮਨਾਂ 'ਚ ਅਕਾਲ ਤਖਤ ਤੇ ਦਰਬਾਰ ਸਾਹਿਬ ਤੇ ਸਿੱਖੀ ਸਿਧਾਂਤਾਂ ਦੀ ਤੇ ਗੁਰੂ ਸਾਹਿਬਾਨਾਂ ਦੀ ਕੀ ਕਦਰ ਹੈ। ਇਸ ਕਰਕੇ ਲੋਕਾਂ ਨੇ ਇਹਨਾਂ ਨੂੰ ਪਹਿਲਾਂ ਖਾਰਜ ਕਰਤਾ। ਇਹਨਾਂ ਨੂੰ ਸਿਰਫ ਇੱਕੋ ਹੀ ਗੱਲ ਲੱਗਦੀ ਹੈ ਕਿ ਮੈਂ ਅਮਰੀਕਾ ਤੋਂ ਪੜ੍ਹ ਕੇ ਆਇਆ, ਤੇ ਉੱਥੋਂ ਪੜ੍ਹ ਕੇ ਮੈਨੇਜਮੈਂਟ ਦਾ ਮੈਂ ਕੋਰਸ ਕੀਤਾ, ਮੈਂ ਤਾਂ ਬੰਦੇ ਬਣਾ ਦੂੰ ਸਭ ਨੂੰ। ਉਹ ਭਲੇ ਉਹ ਲੋਕੋ, ਤੁਸੀਂ ਮਤਲਬ ਐਦਾਂ ਥੋੜਾ ਸਿਆਸਤ ਹੁੰਦੀ ਹੈ, ਮਤਲਬ ਸਿਆਸਤ 'ਚ ਤੁਸੀਂ ਬੰਦੇ ਬਣਾਉਣ ਚੱਲੇ ਹੋ, ਤੁਸੀਂ ਕੋਈ ਗੈਂਗਸਟਰ ਥੋੜਾ।
ਜੀ
ਇਹ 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 ਮੈਨੂੰ ਸਮਝ ਨਹੀਂ ਲੱਗਦੀ। ਮਤਲਬ ਮੈਂ ਫੇਰ ਇਹ ਨਿਮਰਤਾ ਸਹਿਤ ਇਹ ਕਹਿਣਾ ਕਿ ਮੇਰੇ ਮੁਤਾਬਕ ਹਾਲੇ ਵੀ ਇਹ ਗਲਤੀਆਂ ਕਰ ਰਹੇ ਨੇ। ਇਹ ਸਿੱਖ ਸਮਾਜ ਨੂੰ ਤੇ ਸਿੱਖ ਸਮਾਜ ਦੀ ਨਬਜ ਨੂੰ ਮੇਰੇ ਮੁਤਾਬਕ ਸਮਝਣ 'ਚ ਨਾਕਾਮ ਨੇ। ਇਸ ਕਰਕੇ ਇਹ ਕੋਈ ਸ਼ੱਕ ਨਹੀਂ ਕਿ ਜਿਹੜਾ Akali-Dal ਹੁਣ ਬਚ ਗਿਆ, ਹੁਣ ਵੀ ਜਿਹੜੇ ਲੋਕ ਸੁਖਬੀਰ ਬਾਦਲ ਨਾਲ ਖੜੇ ਨੇ, ਉਹ ਬਿਲਕੁਲ ਇੱਕੋ ਹੀ ਗੱਲ ਜਾਣਦੇ ਨੇ ਕਿ ਕੇਵਲ ਤੇ ਕੇਵਲ ਸੁਖਬੀਰ ਬਾਦਲ ਪ੍ਰਧਾਨ ਬਣ ਸਕਦਾ ਹੈ। ਉਹ ਐਨੇ ਨਿਮਾਣੇ ਨੇ, ਉਹਨਾਂ ਨੂੰ ਆਪਣੇ ਆਪ 'ਚ ਜਾਂ ਹੋਰ ਕਿਸੇ 'ਚ ਇਹ ਦਿਖਾਈ ਨਹੀਂ ਦੇ ਰਿਹਾ, ਕਿਉਂਕਿ ਅਸਲ 'ਚ ਉਹ ਸੁਖਬੀਰ ਬਾਦਲ ਨੂੰ ਜਿਸ ਤਰ੍ਹਾਂ Modi ਭਗਤ Modi ਨੂੰ ਭਗਵਾਨ ਮੰਨੀ ਬੈਠੇ ਨੇ, ਉਹ ਸੁਖਬੀਰ ਬਾਦਲ ਨੂੰ ਸ਼ਾਇਦ ਸਭ ਕੁਝ ਮੰਨੀ ਬੈਠੇ ਨੇ, ਮੈਨੂੰ ਇਸ ਦਾ ਇਹ ਲੱਗਦਾ। ਤੇ ਦੂਸਰਾ ਇਹ ਲੱਗਦਾ ਕਿ ਉਹਨਾਂ ਲੋਕਾਂ ਨੂੰ ਸਿਆਸਤ ਸਿਰਫ ਸੱਤਾ ਤੇ ਸੱਤਾ ਤੋਂ ਜਾਤੀ ਫਾਇਦੇ ਲੈਣ ਤੱਕ ਹੀ ਸਿਆਸਤ ਦਿਖਦੀ ਹੈ। ਉਹਨਾਂ ਨੂੰ ਇਹ ਨਹੀਂ ਦਿਖਾਈ ਦਿੰਦਾ ਕਿ ਜਿਹੜੀ ਸਿਆਸਤ ਹੈ, ਰਾਜਨੀਤੀ ਹੈ, ਉਹ ਲੋਕਾਂ ਲਈ ਕਰੀਦੀ ਹੈ। ਉਹਦੇ ਲਈ Akali-Dal ਦੇ ਯੋਧੇ ਸ਼ਹੀਦੀਆਂ ਪਾ ਸਕਦੇ ਨੇ, ਸਮਰਪਣ ਕਰ ਸਕਦੇ ਨੇ, ਆਪਾ ਵਾਰ ਸਕਦੇ ਨੇ। ਗੁਰੂ ਸਾਹਿਬ ਦੇ ਸਿਧਾਂਤ ਕੀ ਨੇ, ਸਿੱਖੀ ਦੇ ਸਿਧਾਂਤ ਕੀ ਨੇ, ਮੀਰੀ ਪੀਰੀ ਦਾ ਸਿਧਾਂਤ ਕੀ ਹੈ, ਇਹ ਇਸੇ ਨੂੰ ਮੀਰੀ ਪੀਰੀ ਕਹੀ ਜਾਂਦੇ ਨੇ। ਮੈਨੂੰ ਤਾਂ ਹਾਸੀ ਆਉਂਦੀ ਹੈ ਇਸ ਗੱਲ ਤੇ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਭੰਗੂ ਸਾਹਿਬ ਕਿ ਇਸ ਨਿਤਾਰਾ ਹੋਣ ਨੂੰ ਚਿਰ ਲੱਗੂਗਾ।
ਜੀ
ਮੈਨੂੰ ਇਹ ਲੱਗਦਾ ਹੈ ਕਿ ਜਾਂ ਤਾਂ ਮੈਂ ਗਲਤ ਹੋਊਂਗਾ, ਫਿਰ ਫਿਰ ਇਹ ਮੰਨ ਲਿਆ ਜਾਏਗਾ ਕਿ ਸਿੱਖੀ ਸਿਧਾਂਤ ਖਤਮ ਹੋ ਗਏ। ਜੇ ਹੁਣ ਵੀ ਇਹਨਾਂ ਨੂੰ ਲੋਕਾਂ ਨੇ ਮੰਨ ਲਿਆ ਨਾ ਇਸ ਅਵਸਥਾ 'ਚ, ਲੋਕ ਇਹਨਾਂ ਦੇ ਪਿੱਛੇ ਅਹ ਜੇ ਆਪਾਂ ਕਹੀਏ ਅਹ ਲਾਮਬੰਦ ਹੋ ਕੇ ਇਹਨਾਂ ਦੇ ਜਿਹੜੇ ਟੀਚਿਆਂ ਨੂੰ ਪ੍ਰਵਾਨ ਕਰਦੇ ਹੋਏ ਉਹਨਾਂ ਦੀ ਪ੍ਰਾਪਤੀ ਲਈ ਸੰਘਰਸ਼ ਕਰਦੇ ਨੇ, ਫਿਰ ਮੈਂ ਇਹ ਫਿਰ ਮੈਨੂੰ ਇਹ ਕਹਿਣਾ ਪਊਗਾ ਕਿ ਸ਼ਾਇਦ ਸਿੱਖੀ ਸਿਧਾਂਤਾਂ ਤੋਂ ਆਮ ਜਨਤਾ ਨੇ ਮੂੰਹ ਮੋੜ ਲਿਆ। ਜੇਕਰ ਆਮ ਜਨਤਾ ਇਹਨਾਂ ਨੂੰ ਰੱਦ ਕਰ ਦਿੰਦੀ ਹੈ, ਫਿਰ ਆਪਾਂ ਇਹ ਕਵਾਂਗੇ ਕਿ ਸਿੱਖੀ ਸਿਧਾਂਤਾਂ ਤੋਂ ਇਹਨਾਂ ਨੇ ਮੂੰਹ ਮੋੜ ਲਿਆ। ਹੁਣ ਜਿਹੜਾ ਅਸਲ 'ਚ ਜਿਹੜਾ ਸੰਕਟ ਹੈ, ਉਹ ਇਹਨਾਂ ਨੇ ਆਪਦੇ ਗਲੋਂ ਲਾਹ ਕੇ ਤਖਤ ਦੇ ਜਥੇਦਾਰ ਸਾਹਿਬਾਨ ਦੇ ਉੱਤੇ ਪਾਤਾ ਕਿ ਹੁਣ ਜਥੇਦਾਰ ਸਾਹਿਬਾਨ ਸਾਬਤ ਕਰਨ ਕਿ ਉਹ ਤਖਤ ਨੂੰ ਬਚਾਉਣ ਲਈ ਕੀ ਕਰਨਗੇ। ਸੰਕਟ ਸਾਰਾ ਉਹਨਾਂ ਦੇ ਆ ਗਿਆ, ਇਹਨਾਂ ਨੇ ਜੋ ਕੁਝ ਕਰਨਾ ਸੀ ਆਪਦਾ ਦੱਸਦਾ। ਅਤੇ ਹੁਣ ਇਹ ਸਾਰੀ ਜਿਹੜੀ ਵੰਗਾਰ ਹੈ, ਇਹ ਜਿਹੜਾ ਚੈਲੰਜ ਹੈ, ਇਹ ਜਨਤਾ ਤੇ ਆ ਗਿਆ, ਆਮ ਸਿੱਖ ਸਮਾਜ ਤੇ ਆ ਗਿਆ ਕਿ ਹੁਣ ਸਿੱਖ ਸਮਾਜ ਹੈ ਜਿਹੜਾ, ਕੀ ਉਹ ਸਿੱਖ ਸਿਧਾਂਤਾਂ ਤੋਂ ਹਟ ਕੇ ਸੁਖਬੀਰ ਬਾਦਲ ਨੂੰ ਹੀ ਆਪਣਾ ਸਭ ਕੁਝ ਮੰਨ ਬੈਠਾ ਹੈ, ਜਾਂ ਜੇਕਰ ਉਹ ਸਿੱਖ ਫਿਲਾਸਫੀ ਤੇ ਤੇ ਗੁਰੂ ਦੇ ਦੱਸੇ ਰਾਹ ਤੇ ਚੱਲਦਾ ਹੈ, ਤਾਂ ਫੇਰ ਉਹ ਸਿੱਖ ਸਮਾਜ ਨੂੰ ਆਪਣੇ ਟੀਚੇ ਇਹਨਾਂ ਨਾਲੋਂ ਵੱਖਰੇ ਆਪ ਮਿਥਣੇ ਪੈਣਗੇ। ਉਹਨਾਂ ਦੀ ਅਗਵਾਈ ਕੌਣ ਕਰੇਗਾ ਇਹ ਸਮਾਂ ਦੱਸੇਗਾ। ਮੈਨੂੰ ਇਹ ਸਾਰੀ ਗੱਲ ਚੋਂ ਇਸ ਤਰ੍ਹਾਂ ਦੀ ਗੱਲ ਜਾਪਦੀ ਹੈ। ਜੀ ਸਰ, ਸਵਾਲ ਦੱਸੋ ਤੁਹਾਡਾ ਕੀ ਹੈ?
ਜੀ ਧਾਲੀਵਾਲ ਸਾਹਿਬ, ਜਿਹੜੇ ਵੀ ਹੁਣ ਫੈਸਲੇ ਹੋਣਗੇ Akali-Dal ਦੇ ਵਿੱਚ, ਕੀ ਸੁਖਬੀਰ ਦਾ ਪ੍ਰਭਾਵ ਹੋਊਗਾ ਉਹਨਾਂ ਫੈਸਲਿਆਂ ਦੇ ਉੱਪਰ ਜਾਂ ਸੁਖਬੀਰ ਦੇ ਪ੍ਰਭਾਵ ਤੋਂ ਮੁਕਤ ਹੋਣਗੇ?
ਜਿਹੜੀ ਅੱਜ ਦੀ ਸਥਿਤੀ ਹੈ ਉਹਦੇ ਮੁਤਾਬਕ ਇਹੀ ਲੱਗਦਾ ਹੈ ਕਿ ਇਸ ਵਾਲੀ ਜਥੇਬੰਦੀ ਤੇ ਪੂਰੀ ਤਰ੍ਹਾਂ ਸੁਖਬੀਰ ਦਾ ਕੰਟਰੋਲ ਰਹੇਗਾ। ਇਸੇ ਡਰ ਚੋਂ ਇਹ Shiromani Akali Dal ਦੇ ਵੱਖ ਹੋਏ ਨੇਤਾਵਾਂ ਨੂੰ, ਜਿਹੜੇ ਹਾਲੇ ਇਹਨਾਂ ਨੇ ਪੂਰੀ ਤਰ੍ਹਾਂ ਕੱਢੇ ਵੀ ਨਹੀਂ, ਹਾਲੇ ਤਾਂ ਇਹ ਆਪ ਹੀ ਕਹਿ ਰਹੇ ਨੇ ਨਾ ਵੀ ਉਹ ਉਧਰ ਚਲੇ ਗਏ ਇੱਧਰ ਚਲੇ ਗਏ, ਉਹਨਾਂ ਨੂੰ ਕੋਈ ਵੀ ਜ਼ਿੰਮੇਵਾਰੀ ਨਾ ਦੇ ਕੇ ਉਹਨਾਂ ਤੋਂ ਇਹਨਾਂ ਨੂੰ ਡਰ ਲੱਗ ਰਿਹਾ ਹੈ। ਇਹ ਫਿਰ ਮੈਂ ਕਹਿਣਾ ਕਿ ਇਹਨਾਂ ਨੂੰ ਅੰਦਰ ਖਾਤੇ ਇਹ ਗੱਲ ਦੀ ਸਮਝ ਹੈ ਕਿ ਐਸੀ ਗੱਲ ਨਾ ਹੋਵੇ ਕਿ ਜੇਕਰ ਇੱਕ ਵੀ ਨੇਤਾ ਸਾਡੇ ਨਾਲ ਸਿੱਖੀ ਸਿਧਾਂਤ ਵਾਲਾ ਰਹਿ ਗਿਆ ਤਾਂ ਲੋਕ ਉਹਨੂੰ ਨਾ ਪ੍ਰਵਾਨ ਕਰ ਲੈਣ। ਆਉਣ ਵਾਲੇ ਸਮੇਂ 'ਚ ਡਰ ਲੱਗ ਰਿਹਾ। ਦੇਖੋ, ਜੇਕਰ ਇਆਲੀ ਸਾਹਿਬ ਨੇ Election ਜਿੱਤੀ, ਹੁਣ ਉਹ ਕੀ ਬੋਲ ਰਹੇ ਨੇ ਉਹ ਵੱਖਰੀ ਗੱਲ ਹੈ। ਉਸ ਗੱਲ ਤੋਂ ਇਹ ਗੱਲ ਤਾਂ ਸਾਫ਼ ਜ਼ਾਹਰ ਹੋ ਰਹੀ ਹੈ ਨਾ ਕਿ ਉਹਦਾ ਸਤਿਕਾਰ ਲੋਕਾਂ 'ਚ ਹੈ ਤੇ ਉਹ ਤੋਂ ਇਹ ਡਰ ਰਹੇ ਨੇ ਕਿ ਜੇਕਰ ਉਹ ਵਿੱਚ ਆ ਗਿਆ ਨਾ, ਉਹ ਸਾਨੂੰ ਸੁਪਰਸੀਡ ਨਾ ਕਰ ਜੇ, ਸਾਡੇ ਤੋਂ ਉੱਪਰ ਨਾ ਚਲਾ ਜਾਵੇ। ਮੇਰੇ ਖਿਆਲ ਮੁਤਾਬਕ ਇਸੇ ਗੱਲ 'ਚ ਸ਼ਾਇਦ ਇਹ ਜੋ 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 ਪਰਸੀਵ ਕਰਦੇ ਆਪਾਂ, ਸੰਕੇਤ ਦੱਸ ਰਹੇ ਨੇ, ਇਸ ਗੱਲ ਤੋਂ ਜੋ ਸਲਾਹ ਭੂੰਦੜ ਸਾਹਿਬ ਨੇ ਦਿੱਤੀ ਹੋਊਗੀ, ਜੋ ਸਲਾਹ ਧਾਮੀ ਸਾਹਿਬ ਨੇ ਦਿੱਤੀ ਹੋਊਗੀ, ਇਸੇ ਗੱਲ ਤੋਂ ਇਹ ਉਹਨਾਂ ਤੋਂ ਡਰ ਰਹੇ ਨੇ ਕਿ ਜੇਕਰ ਉਹਨਾਂ ਨੂੰ ਅਸੀਂ ਵਾਂਗਡੋਰ ਪੂਰੀ ਤਰ੍ਹਾਂ ਸੰਭਾਲਦੇ ਆ, ਕਿਤੇ ਜਨਤਾ ਵੱਲੋਂ ਇਹ ਫੈਸਲਾ ਨਾ ਆ ਜੇ ਵੀ ਜੇਕਰ ਤੁਸੀਂ ਉਹਨਾਂ ਨੂੰ ਵਾਗਡੋਰ ਸੰਭਾਲ ਸੰਭਾਲਦੇ ਹੋ ਤਾਂ ਅਸੀਂ ਐਕਸੈਪਟ ਕਰ ਲਾਂਗੇ, ਤੁਹਾਨੂੰ ਅਸੀਂ ਐਕਸੈਪਟ ਨਹੀਂ ਕਰਨਾ। ਇਹਨਾਂ ਨੇ ਜਨਤਾ ਨੂੰ ਇਸ Akali-Dal ਦੇ ਵਿੱਚ ਜੋ ਕੁਝ ਪਰੋਸਣਾ ਹੈ ਉਹ ਇਹ ਪਰੋਸਣਾ ਹੈ ਕਿ ਜਨਤਾ ਨੂੰ ਵੀ ਲੱਗੇ ਕਿ ਇਹਦੇ ਵਿੱਚ ਸੁਖਬੀਰ ਬਾਦਲ ਤੋਂ ਬਿਨਾਂ ਬਾਕੀ ਤਾਂ ਸਾਰੇ ਹੇਠਾਂ ਹੀ ਨੇ, ਜੇਕਰ ਕੋਈ ਮਾੜਾ ਮੋਟਾ ਹੈ ਤਾਂ ਸੁਖਬੀਰ ਬਾਦਲ ਹੀ ਹੈ, ਇਸ ਕਰਕੇ ਉਸ ਨੂੰ ਪ੍ਰਧਾਨ ਮੰਨ ਲਓ। ਮੇਰੇ ਖਿਆਲ ਮੁਤਾਬਕ ਇਹ ਇਹਨਾਂ ਦੀ ਸੋਚੀ ਸਮਝੀ ਚਾਲ ਹੈ। ਤੇ ਜੇ ਆਪਾਂ ਕਹੀਏ ਇਹਨਾਂ ਵਿੱਚੋਂ ਕੋਈ ਇੱਕ ਵੀ ਵਿਅਕਤੀ ਅੱਜ ਦੀ ਘੜੀ, ਕਿਉਂਕਿ ਸਮਾਂ ਹੁਣ ਬਦਲੇਗਾ, ਉਸ ਸਮੇਂ ਦੇ ਵਿੱਚ ਜਿਹੜੀ ਅਹ ਅਕਸਰ ਪੱਤਰਕਾਰ ਲੋਕ ਕਹਿੰਦੇ ਨੇ, ਉਹ ਮੁਕਤਸਰ ਦੀ ਜਿਹੜੀ ਜੁੰਡਲੀ ਹੈ, ਜਿਹਨੂੰ ਅਸੀਂ ਕਿਚਨ ਕੈਬਨਿਟ ਕਹਿੰਦੇ ਆ, ਉਹ ਹੋਰ ਭਾਰੂ ਹੋਊਗੀ ਤੇ ਹੌਲੀ ਹੌਲੀ ਫੇਰ ਜਿਹੜੇ ਦੂਜੇ ਲੀਡਰ ਨੇ ਜਿਹੜੇ ਅੱਜ ਦਿਖਾਈ ਦਿੰਦੇ ਨੇ ਜਾਂ ਜਿਹੜੇ ਕਾਨਫਰੰਸਾਂ ਵੀ ਕਰ ਰਹੇ ਨੇ, ਸ਼ਾਇਦ ਇਹ ਵੀ ਪਿੱਛੇ ਧੱਕੇ ਜਾਣਗੇ, ਫੇਰ ਸ਼ਾਇਦ ਇਹ ਕੁਝ ਬੋਲਣਗੇ ਵੀ ਇਹ ਕੀ ਹੋ ਗਿਆ। ਆਉਣ ਵਾਲੇ ਸਮੇਂ 'ਚ ਮੈਨੂੰ ਇਹ ਲੱਗ ਰਿਹਾ ਕਿ ਗਲਬਾ ਜਿਹੜਾ ਜਿਹੜਾ ਜਕੜ ਹੈ ਉਹ ਸੁਖਬੀਰ ਬਾਦਲ ਦਾ ਹੋਰ ਮਜ਼ਬੂਤ ਹੋਏਗਾ ਜੇਕਰ ਇਹ Akali-Dal ਜਨਤਾ ਦੇ ਵਿੱਚ ਪ੍ਰਵਾਨ ਹੁੰਦਾ ਹੈ। ਪਰ ਮੈਨੂੰ ਲੱਗ ਰਿਹਾ ਕਿ ਉੱਥੇ ਤੱਕ ਭੰਗੂ ਸਾਹਿਬ ਜਾਏਗਾ ਨਹੀਂ, ਇਹ ਇਹ ਜਨਤਾ ਦੇ ਵਿੱਚ ਇਸ ਤਰ੍ਹਾਂ ਪ੍ਰਵਾਨ ਹੀ ਨਹੀਂ ਹੋਏਗਾ ਇਹ Akali-Dal. ਇਸ ਕਰਕੇ ਜੇ ਤਾਂ ਇਹਨਾਂ ਦੀਆਂ ਕੋਰ ਕਮੇਟੀਆਂ ਜਾਂ ਇਹਨਾਂ ਦੇ ਜ਼ਿਲ੍ਹਾ ਜਥੇਦਾਰ ਫੈਸਲੇ ਲੈਣਗੇ, ਉਹਦੇ ਵਿੱਚ ਕੋਈ ਦੋ ਰਾਇਆ ਨਹੀਂ ਕਿ ਉਹ ਸੁਖਬੀਰ ਬਾਦਲ ਦੇ ਪ੍ਰਭਾਵ ਹੇਠ ਰਹਿਣਗੇ। ਪਰੰਤੂ ਮੈਨੂੰ ਇਹ ਡਰ ਲੱਗ ਰਿਹਾ ਕਿ ਜਿਵੇਂ ਇਹਨਾਂ ਨੂੰ ਲੱਗ ਰਿਹਾ ਕਿ ਇਹ Akali-Dal ਮੁੜ ਬਹੁਤ ਪ੍ਰਭਾਵਸ਼ੀਲ ਪੋਜੀਸ਼ਨ 'ਚ ਆ ਜਾਏਗਾ, ਮੈਨੂੰ ਇਹ ਦਿਖਾਈ ਨਹੀਂ ਦੇ ਰਿਹਾ ਜੀ।
ਹੂੰ ਜੀ, ਬਿਲਕੁਲ ਬਿਲਕੁਲ। ਸੋ ਧਾਲੀਵਾਲ ਸਾਹਿਬ, ਹੁਣ ਸਮਾਂ ਦੱਸੂਗਾ ਕਿ ਜਿਹੜੀ ਇਹ ਇਤਿਹਾਸਿਕ ਪਾਰਟੀ ਹੈ Shiromani Akali Dal, ਇਹਦਾ ਭਵਿੱਖ ਕਿੱਦਾਂ ਦਾ ਹੋਊਗਾ, ਇੱਕ ਇਹ ਵੱਡਾ ਸਵਾਲ ਹੈ।
ਇਹਦੇ ਵਿੱਚ ਇਹਦੇ ਵਿੱਚ ਜਿਹੜੀ ਮੈਂ ਉਹ ਗੱਲ ਕਹੀ ਹੈ, ਇਹ ਬਹੁਤ ਵੱਡੀ ਬਣ ਗਈ ਭੰਗੂ ਸਾਹਿਬ।
ਕਿਉਂਕਿ
ਹੁਣ ਸਭ ਤੋਂ ਵੱਡਾ ਚੈਲੰਜ ਅਹ ਸਿੰਘ ਸਾਹਿਬਾਨ ਦੇ ਉੱਤੇ ਆ ਗਿਆ। ਮਤਲਬ ਇਹ ਸਾਰੇ ਫੈਸਲਿਆਂ ਦੇ ਵਿੱਚ ਭਾਵੇਂ ਅੱਜ ਸਿੰਘ ਸਾਹਿਬਾਨ ਬਹੁਤ ਹੀ ਸੁਚੱਜੇ ਤਰੀਕੇ ਨਾਲ ਆਪਣਾ ਜਵਾਬ ਦੇ ਗਏ ਨੇ ਤੇ ਉਹ ਜਵਾਬ 'ਚ ਸੰਕੇਤ ਵੀ ਦੇ ਗਏ ਨੇ ਕਿ ਜਿਹੜੀ ਉਹ ਸੱਤ ਮੈਂਬਰੀ ਕਮੇਟੀ ਜਿਹਨੇ ਸੁਪਰਵਾਈਜ਼ ਕਰਨਾ ਹੈ ਉਹ ਸਟੈਂਡ ਕਰਦੀ ਹੈ, ਤੇ ਜੇਕਰ ਉਹ ਸਟੈਂਡ ਕਰਦੀ ਹੈ, ਉਹ ਸੱਤ ਮੈਂਬਰੀ ਕਮੇਟੀ ਸੁਪਰਵਾਈਜ਼ ਕਰਦੀ ਹੈ, ਜਿਵੇਂ ਜਿਵੇਂ ਜੇ ਕਿਹਾ ਸੀ ਭਰਤੀ ਉਦਾਂ ਹੋਣੀ ਹੈ, ਜਿਹੜੀ ਭਰਤੀ ਦੇ ਨਾਲ ਆਧਾਰ ਕਾਰਡ ਲੱਗਣਗੇ, ਉਹਦੀ ਜਿਹੜੀ ਪ੍ਰਮਾਣਿਕਤਾ ਹੈ ਉਹ ਮਾਪੀ ਜਾਊਗੀ। ਜੇਕਰ ਉਹ ਕਮੇਟੀ ਕਰਦੀ ਹੈ, ਮੈਨੂੰ ਇਹ ਲੱਗਦਾ ਹੈ ਇਸ Akali-Dal ਨੂੰ ਹਜੇ ਵੀ ਕਈ ਸਾਰੇ ਚੈਲੰਜ ਆਉਣਗੇ। ਫੇਰ ਜ਼ਰੂਰੀ ਨਹੀਂ ਹੈ ਕਿ ਸੁਖਬੀਰ ਬਾਦਲ ਇਸ ਤਰ੍ਹਾਂ ਦੇ ਡੈਲੀਗੇਟ ਬਣਾ ਸਕੇ ਕਿ ਉਹਦੇ ਵਿੱਚ ਕੋਈ ਵੀ ਵਿਰੋਧ ਨਾ ਹੋਵੇ। ਸੁਖਬੀਰ ਬਾਦਲ ਦੀ ਲੀਡਰਸ਼ਿਪ ਤਦ ਹੀ ਚੱਲੂਗੀ ਜੇਕਰ ਇਹਨਾਂ ਨੇ ਸੌ ਡੈਲੀਗੇਟ ਚੋਂ ਪਚਾਨਵੇਂ ਇਹਨਾਂ ਦੇ ਨਾਲ ਹੋਣ ਤੇ ਪੰਜ ਨੇ ਵਿਰੋਧ ਕਰਤਾ, ਪੰਜ ਨਾਲ ਵੀ ਸੁਖਬੀਰ ਬਾਦਲ ਫਸ ਜਾਣਗੇ। ਸਿਚੁਏਸ਼ਨ ਏਦਾਂ ਦੀ ਬਣੀ ਹੋਈ ਹੈ। ਮਤਲਬ ਜਾਂ ਤੇ ਇਹਨਾਂ ਨੂੰ ਸਾਰੇ ਕੰਡੀ ਫੁੱਲ ਦੇ ਫੁੱਲ ਜਿਹੜੇ ਡੈਲੀਗੇਟ ਨੇ ਉਹ ਏਦਾਂ ਦੇ ਹੋਣ ਤਦ ਚੱਲ ਸਕਦਾ ਹੈ। ਇਹ ਸਾਰਾ ਕੰਮ ਭੰਗੂ ਸਾਹਿਬ ਉਦੋਂ ਚੱਲਦਾ ਸੀ ਜਦੋਂ ਤਾਕਤ ਸੀ ਹੱਥਾਂ 'ਚ, ਹੁਣ ਤਾਕਤ ਨਹੀਂ। ਦੂਸਰਾ, ਅੰਦਰ ਖਾਤੇ ਜਿਹੜੀਆਂ ਉਹ ਜਮਾਤਾਂ ਨੇ ਜਿਹਨੂੰ ਤੁਸੀਂ ਕੇਂਦਰ ਦੀ ਸਰਕਾਰ ਕਹਿ ਲਓ ਜਾਂ ਕੋਈ ਹੋਰ ਜਮਾਤ ਕਹਿ ਲਓ, ਉਹ ਕਦੇ ਇਹਨਾਂ ਨੂੰ ਸਪੋਰਟ ਕਰਦੀਆਂ ਨੇ, ਕਦੇ ਨਹੀਂ ਕਰਦੀਆਂ। ਉਹ ਇਹਨਾਂ ਦਾ ਖੇਡਾ ਸਾਰਿਆਂ ਦਾ ਪਾਉਣਗੀਆਂ ਤੇ ਉਹ ਸਾਰਿਆਂ ਨੂੰ ਆਪਦੇ ਤਰੀਕੇ ਨਾਲ ਚਲਾਉਣਗੀਆਂ। ਤੇ ਹੁਣ ਇਹਨਾਂ ਕੋਲ ਇਸ ਕਰਕੇ ਤਾਕਤ ਨਹੀਂ, ਤਾਕਤ ਨਾ ਹੋਣ ਦੀ ਸੂਰਤ ਵਿੱਚ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹਿੰਦੀਆਂ। ਉਹ ਉਹ ਸਦਾ ਉਹ ਸਿਸਟਮ ਨਹੀਂ ਰਹਿੰਦਾ, ਸਦਾ ਜਵਾਨੀ ਨਹੀਂ ਰਹਿੰਦੇ, ਸਦਾ ਮਾਪੇ ਨਹੀਂ ਰਹਿੰਦੇ, ਸਦਾ ਤਾਕਤ ਨਹੀਂ ਰਹਿੰਦੀ, ਸਦਾ ਸੱਤਾ ਨਹੀਂ ਰਹਿੰਦੀ। ਬਦਲਦੀਆਂ ਸਥਿਤੀਆਂ ਦੇ ਵਿੱਚ ਨਾ ਇਹ ਮੈਨੂੰ ਇਹ ਲੱਗ ਰਿਹਾ ਕਿ ਉਹ ਜਿਹੜੀ ਬਦਲੀ ਸਥਿਤੀ ਨੂੰ ਭਾਂਪਣ ਦੇ ਵਿੱਚ, ਮੈਯਰ ਕਰਨ ਦੇ ਵਿੱਚ, ਮਾਪਣ ਦੇ ਵਿੱਚ ਕਿਤੇ ਨਾ ਕਿਤੇ ਇਹ ਟਪਲਾ ਖਾ ਰਹੇ ਨੇ। ਸੋ ਇਹ ਮੈਨੂੰ ਲੱਗ ਰਿਹਾ ਜੀ।
ਜੀ ਬਿਲਕੁਲ ਬਿਲਕੁਲ। ਸੋ ਧਾਲੀਵਾਲ ਸਾਹਿਬ, ਦੇਖਣ ਵਾਲਾ ਹੋਊਗਾ ਕਿ ਕਿਵੇਂ ਹੁਣ ਰਾਜਸੀ ਨਿਸ਼ਾਨਾ ਜਿਹੜਾ Akali-Dal ਲੀਡਰਸ਼ਿਪ ਦਾ ਉਸ ਨਿਸ਼ਾਨੇ ਤੱਕ ਪੁੱਜ ਸਕਣਗੇ ਜਾਂ ਫਿਰ ਹਜੇ ਹੱਥਾਂ ਦੀਆਂ ਲਕੀਰਾਂ ਦੇ ਵਿੱਚ ਸੰਘਰਸ਼ ਹੋਰ ਲਿਖਿਆ ਹੋਇਆ ਵਿਰੋਧੀ ਧਿਰ ਬਣ ਕੇ ਰਹਿਣਾ। ਤੁਸੀਂ ਬਰੀਫ ਕੀਤਾ ਸਾਰਾ, ਬਹੁਤ ਬਹੁਤ ਸ਼ੁਕਰੀਆ, thank you.
Thank you ਜੀ।
ਦੋਸਤੋ, Akali-Dal ਦੇ ਸੰਕਟ ਦੇ ਉੱਪਰ ਮੇਰੇ ਨਾਲ ਸਿਆਸੀ ਮਾਹਿਰ ਪ੍ਰੋਫੈਸਰ ਰਣ ਸਿੰਘ ਧਾਲੀਵਾਲ ਸਾਹਿਬ ਜੁੜੇ ਹੋਏ ਸੀ। ਤੁਸੀਂ ਆਪਣੇ ਵਿਚਾਰ ਸਾਨੂੰ ਹਰ ਵਾਰ ਦੇ ਨਾਲ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਧੰਨਵਾਦ।